ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਮੰਜੀ ਸਾਹਿਬ, ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ, ਪਾਤਸ਼ਾਹੀ ਨੌਵੀਂ, ਬੰਗਾ ਰੋਡ ਨਵਾਂ ਸ਼ਹਿਰ ਤੋਂ ਲਾਈਵ। ਤੇਗ ਬਹਾਦਰ ਕੇ ਚਲਤ ਭਇਓ ਜਗਤ ਕੋ ਸੋਗ, ਹੈ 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 ਸਭ ਜਗ ਭਇਓ, ਜੈ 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 ਸੁਰਲੋਕ। ਸਾਧ ਸੰਗਤ ਜੀ, ਇਹ ਹੈ ਗੁਰਦੁਆਰਾ ਮੰਜੀ ਸਾਹਿਬ ਜੀ ਦੀ ਦਰਸ਼ਨੀ ਡਿਉਢੀ। ਇਹ ਹੈ ਗੁਰਦੁਆਰਾ ਮੰਜੀ ਸਾਹਿਬ ਜੀ ਦੀ ਇਮਾਰਤ, ਜੋ ਪੁਰਾਤਨ ਇਮਾਰਤ ਹੈ, ਉਸ ਨੂੰ ਹੀ ਰੈਨੋਵੇਟ ਕੀਤਾ ਗਿਆ ਹੈ। ਤੇਗ ਗੁਰੂ ਤੇਗ ਬਹਾਦਰ ਸਿਮਰਿਏ, ਘਰ ਨੌ ਨਿਧਿ ਆਵੇ ਧਾਏ, ਸਭ ਥਾਈ ਹੋਏ ਜੀ ਸਹਾਏ, ਸਭ ਥਾਈ ਹੋਏ ਜੀ ਸਹਾਏ। ਤੇਗ ਬਹਾਦਰ ਸਿਮਰਿਏ, ਘਰ ਨੌ ਨਿਧ ਆਵੇ ਧਾਏ, ਸਭ ਥਾਈ ਹੋਏ ਜੀ ਸਹਾਇ। ਸਾਧ ਸੰਗਤ ਜੀ, ਇਹ ਅਸਥਾਨ ਉਹ ਅਸਥਾਨ ਹੈ ਜਿਸ ਅਸਥਾਨ ਤੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਤੇਗ ਬਹਾਦਰ ਧਰਮ ਦੀ ਚਾਦਰ ਬਣ ਕੇ ਇਸ ਅਸਥਾਨ ਤੇ ਨਵਾਂ ਸ਼ਹਿਰ ਪਹੁੰਚੇ। ਇਸ ਅਸਥਾਨ ਤੇ ਆ ਕੇ ਉਹ ਆਪਣੇ ਮਹਿਲਾਂ ਸਮੇਤ ਕੁਝ ਸਮਾਂ ਉਹਨਾਂ ਨੇ ਬਤੀਤ ਕੀਤਾ। ਇਸ ਅਸਥਾਨ ਦੇ ਨਾਲ ਇਤਿਹਾਸਕ ਖੂਹ ਹੈ, ਜਿਸ ਇਤਿਹਾਸਕ ਖੂਹ ਤੋਂ ਗੁਰੂ ਸਾਹਿਬ ਜੀ ਆਪਣੇ ਹੱਥੀਂ ਜਲ ਭਰ ਕੇ ਇਸ਼ਨਾਨ ਕਰਿਆ ਕਰਦੇ ਸਨ। ਜੇ ਕੋਈ ਵੀ ਦੁਖੀ ਚਮੜੀ ਦਾ ਮਰੀਜ਼ ਉਸ ਖੂਹ ਤੋਂ ਜਲ ਭਰ ਕੇ ਇਸ਼ਨਾਨ ਕਰਦਾ ਹੈ, ਉਸ ਦਾ ਉਹ ਚਮੜੀ ਦਾ ਰੋਗ ਠੀਕ ਹੋ ਠੀਕ ਹੋ ਜਾਂਦਾ ਹੈ। ਇਸ ਦੇ ਨਾਲ ਹੀ ਗੁਰੂ ਸਾਹਿਬ ਨੇ ਕਿਹਾ, ਜੋ ਬੱਚਾ ਸੋਕੇ ਦੀ ਬਿਮਾਰੀ ਨਾਲ ਰਹਿਤ ਹੈ, ਉਸ ਨੂੰ ਜੇ ਉਹ ਇਸ ਖੂਹ ਦੇ ਜਲ ਨਾਲ ਇਸ਼ਨਾਨ ਕਰਦਾ ਹੈ ਤਾਂ ਉਹ ਆਪਣੀ ਬਿਮਾਰੀ ਤੋਂ ਮੁਕਤੀ ਪਾ ਸਕਦਾ ਹੈ। ਇਸ ਗੁਰਦੁਆਰਾ ਸਾਹਿਬ ਦੇ ਨਾਲ ਹੀ ਅਸਥਾਨ ਹੈ ਮਾਤਾ ਗੁਜਰ ਕੌਰ ਜੀ ਦਾ।
ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਮੰਜੀ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਅਸਥਾਨ ਜੀ ਦੇ। ਇਹ ਸਥਾਨ ਤੁਸੀਂ ਦੇਖ ਰਹੇ ਹੋ, ਇੱਥੇ ਗੁਰੂ ਸਾਹਿਬ ਜੀ ਦਾ ਸੁਖਾਸਨ ਕਮਰਾ ਹੈ, ਜਿੱਥੇ ਗੁਰੂ ਸਾਹਿਬ ਜੀ ਨੂੰ ਸੁਖਾਸਨ ਕਰਾਇਆ ਜਾਂਦਾ ਹੈ। ਇਸ ਅਸਥਾਨ ਤੇ ਜ਼ਿਆਦਾਤਰ ਸੰਗਤ ਤੁਹਾਨੂੰ ਸਿਮਰਨ ਪਾਠ ਕਰਦੀ ਹੀ ਦਿਖਾਈ ਦੇਵੇਗੀ। ਇਸ ਤੋਂ ਬਾਅਦ ਤੁਹਾਨੂੰ ਦਰਸ਼ਨ ਕਰਾਵਾਂਗੇ ਇਤਿਹਾਸਕ ਖੂਹ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਹੈ। ਸ਼ਹੀਦੀ ਦਿਵਸ ਨੂੰ ਲੈ ਕੇ ਅੱਜ ਇੱਥੇ ਧਾਰਮਿਕ ਦੀਵਾਨ ਸਜੇ ਹੋਏ ਹਨ, ਜਿਸ ਵਿੱਚ ਰਾਗੀ ਢਾਡੀ ਪ੍ਰਚਾਰਕ ਪਹੁੰਚੇ ਹੋਏ ਹਨ। ਸੰਗਤਾਂ ਉਹਨਾਂ ਦਾ ਖੂਬ ਰਸ ਮਾਣ ਰਹੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜੇ ਉਹ ਤੁਸੀਂ ਇਤਿਹਾਸਕ ਖੂਹ ਦੇ ਦਰਸ਼ਨ ਕਰ ਰਹੇ ਹੋ, ਇਹ ਖੂਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਪਾਤਸ਼ਾਹੀ ਨੌਵੀਂ ਗੁਰਦੁਆਰਾ ਮੰਜੀ ਸਾਹਿਬ ਬੰਗਾ ਰੋਡ ਤੇ ਸਥਿਤ ਹੈ ਜੀ। ਇਸ ਇਤਿਹਾਸਕ ਖੂਹ ਦਾ ਇਤਿਹਾਸ ਇਹ ਹੈ ਕਿ ਇਸ ਖੂਹ ਤੋਂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਜਲ ਭਰ ਕੇ ਇਸ਼ਨਾਨ ਕਰਿਆ ਕਰਦੇ ਸਨ ਅਤੇ ਇਸ ਖੂਹ ਦੇ ਬਾਬਤ ਇਹ ਵੀ ਹੈ ਕਿ ਜੋ ਵੀ ਇਸ ਖੂਹ ਤੋਂ ਜਲ ਭਰ ਕੇ ਇਸ਼ਨਾਨ ਕਰੇਗਾ, ਉਸਦੇ ਦੁੱਖ ਰੋਗ ਦੂਰ ਹੋ ਜਾਣਗੇ। ਨਾਲ ਇਹ ਵੀ ਮੰਨਣ ਵਿੱਚ ਆਇਆ ਹੈ ਕਿ ਜੋ ਬੱਚਿਆਂ ਨੂੰ ਸੋਕੇ ਦੀ ਬਿਮਾਰੀ ਹੁੰਦੀ ਹੈ, ਜਦੋਂ ਇਸ ਖੂਹ ਤੋਂ ਇਸ਼ਨਾਨ ਕਰਕੇ ਜਾਂਦੇ ਹਨ ਤਾਂ ਉਹ ਠੀਕ ਹੋ ਜਾਂਦੇ ਹਨ। ਇਸ ਗੁਰਦੁਆਰਾ ਸਾਹਿਬ ਦੇ ਨਾਲ ਹੀ ਮਾਤਾ ਗੁਜਰ ਕੌਰ ਜੀ ਦਾ ਪੁਰਾਤਨ ਗੁਰਦੁਆਰਾ ਹੈ, ਪੁਰਾਤਨ ਸਥਾਨ ਹੈ ਅਸਥਾਨ।
ਜਦੋਂ ਗੁਰੂ ਦਸ਼ਮੇਸ਼ ਜੀ ਤੁਰਨ ਲੱਗੇ, ਨੈਣੋਂ ਨੀਰ ਸੀ ਖਾਨ ਦੇ ਵਹਿਣ ਲੱਗਾ, ਨੈਣੋਂ ਨੀਰ ਸੀ ਖਾਨ ਦੇ ਵਹਿਣ ਲੱਗਾ। ਵਗਦਾ ਪਿਆਰ ਦਾ ਹੜ੍ਹ ਸੀ ਇਸ ਅੰਦਰ, ਵਗਦਾ ਪਿਆਰ ਦਾ ਹੜ੍ਹ ਸੀ ਇਸ ਅੰਦਰ, ਆ ਕੇ ਨਾਲ ਕਿਨਾਰਿਆਂ ਕਹਿਣ ਲੱਗਾ, ਆ ਕੇ ਨਾਲ ਕਿਨਾਰਿਆਂ ਕਹਿਣ ਲੱਗਾ। ਕਸਮਾਂ ਖਾਧੀਆਂ ਜਿਸ ਨੇ ਕੁਰਾਨ ਦੀਆਂ, ਕਸਮਾਂ ਖਾਧੀਆਂ ਜਿਨੇ ਕੁਰਾਨ ਦੀਆਂ, ਰਾਜ ਉਸ ਦਾ ਸਦਾ ਨਹੀਂ ਰਹਿਣ ਲੱਗਾ। ਵਕਤਾਂ ਵਿੱਚ ਦਸ਼ਮੇਸ਼ ਨੂੰ ਪਾਇਆ ਜਿਨੇ, ਵਕਤਾਂ ਵਿੱਚ ਦਸ਼ਮੇਸ਼ ਨੂੰ ਪਾਇਆ ਜਿਨੇ, ਤਖਤ ਪਾਪੀ ਲੱਗੇ।
ਦਾ ਢਹਿਣ ਲੱਗਾ, ਤਖਤ ਪਾਪੀ ਔਰੰਗੇ ਦਾ ਢਹਿਣ ਲੱਗਾ। ਲੱਖ ਖਾਂ ਲਗਾ ਕੇ ਗੋਦ ਧਰਤੀ, ਲੱਖ ਖਾਂ ਲਗਾ ਕੇ ਗੋਦ ਧਰਤੀ, ਚਰਨੀ ਪਿਤਾ ਦਸ਼ਮੇਸ਼ ਦੇ ਪੈਣ ਲੱਗਾ, ਚਰਨੀ ਪਿਤਾ ਦਸ਼ਮੇਸ਼ ਦੇ ਪੈਣ ਲੱਗਾ। ਮਾਝੀ ਜਿੰਦ ਕੀ ਕਰੇ ਕੁਰਬਾਨ ਤੈਥੋਂ, ਮਾਝੀ ਜਿੰਦ ਕੀ ਕਰੇ ਕੁਰਬਾਨ ਤੈਥੋਂ, ਤੋਹਫਾ ਸ਼ਾਂਤ ਸਿਤਾਰਿਆਂ ਕਹਿਣ ਲੱਗਾ, ਤੋਹਫਾ ਸ਼ਾਂਤ ਸਿਤਾਰਿਆਂ ਕਹਿਣ ਲੱਗਾ, ਤੋਹਫਾ ਸ਼ਾਂਤ ਸਿਤਾਰਿਆਂ ਕਹਿਣ ਲੱਗਾ।
ਖਾਲਸਾ ਜੀ, ਇੱਕ ਵਾਰ ਆਖੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮੈਂ ਬੇਨਤੀ ਕਰਦਾ ਹਾਂ ਪ੍ਰਬੰਧਕ ਜਨਾਂ ਨੂੰ ਕਿ ਇੱਕ ਵਾਰ ਸਾਨੂੰ ਸਮਾਂ ਦੱਸ ਦਿੱਤਾ ਜਾਵੇ ਵੀ ਕਿੰਨੇ ਕੁ ਵਜੇ ਸਮਾਪਤੀ ਕਰਨੀ, ਕਿਉਂਕਿ ਮੈਨੂੰ ਲੱਗਦਾ ਅਜੇ ਕਵੀਸ਼ਰੀ ਜਥਾ ਪਹੁੰਚਿਆ ਨਹੀਂ ਅਜੇ।
ਪ੍ਰੀਤ ਜਿਨ੍ਹਾਂ ਦੇ ਦਿਲ ਵਿੱਚ ਵਸਦੀ ਏ, ਰੱਬ ਪੱਥਰਾਂ ਵਿੱਚੋਂ ਯਾਰ ਲੈਂਦੇ। ਜਿੰਨੇ ਰੱਬ ਦੀ ਨੀਂਦ ਨੂੰ ਪਾਵਣਾ ਏ, ਤਨ ਦੇ ਦੁਖੜੇ ਲੱਖ ਸਹਾਰ ਲੈਂਦੇ। ਨਾਮ ਦੇਵ ਜੀ ਰੱਬ ਨੂੰ ਕੌਣ ਬਦਲੇ, ਜਿੱਥੇ ਜੀ ਕਰੇ ਸਮਾਧੀ ਮਾਰ ਲੈਂਦੇ। ਗੱਲ ਇਸ਼ਕ ਦੀ ਕੋਕਰੀ ਖੈਰਿਆ ਏ, ਆਸ਼ਿਕ ਰੱਬ ਹੈ ਪਰਵਰਦਗਾਰ ਲੈਂਦੇ। ਆਸ਼ਿਕ ਰੱਬ ਹੈ ਪਰਵਰਦਗਾਰ ਲੈਂਦੇ। ਜਦੋਂ ਕਰਕੇ ਤਲਾਸ਼ੀ ਸਾਰੇ ਘਰ ਦੀ, ਜਦੋਂ ਕਰਕੇ ਤਲਾਸ਼ੀ ਸਾਰੇ ਘਰ ਦੀ,
ਆਏ ਅੱਗੇ ਕੋਠੜੀ ਦੇ, ਆਏ ਅੱਗੇ ਕੋਠੜੀ ਦੇ, ਜਿੱਥੇ ਪਿਆ ਸੀ,
ਜਿੱਥੇ ਪਿਆ ਸੀ ਬਚਿੱਤਰ ਸਿੰਘ ਸੂਰਮਾ, ਜਿੱਥੇ ਪਿਆ ਸੀ ਬਚਿੱਤਰ ਸਿੰਘ ਸੂਰਮਾ,
ਹਾਲਤ ਗੰਭੀਰ ਜਿਸ ਦੀ, ਹਾਲਤ ਗੰਭੀਰ ਜਿਸ ਦੀ, ਉਹਦੀ ਸੇਵਾ।
ਉਹਦੀ ਸੇਵਾ ਮੁਮਤਾਜ਼ ਬੀਬੀ ਕਰਦੀ, ਉਹਦੀ ਸੇਵਾ ਮੁਮਤਾਜ਼ ਬੀਬੀ ਕਰਦੀ। ਹੋ ਉਹਦੀ ਸੇਵਾ ਮੁਮਤਾਜ਼ ਬੀਬੀ ਕਰਦੀ।
ਉਹਦੀ ਸੇਵਾ ਮੁਮਤਾਜ ਬੀਬੀ ਕਰਦੀ।
ਸ਼ਰਧਾ ਤੇ ਭਾਵਨਾ ਦੇ ਨਾਲ, ਸ਼ਰਧਾ ਤੇ ਭਾਵਨਾ ਦੇ ਨਾਲ ਕਾਜੀ ਆਖਦਾ,
ਕਾਜੀ ਆਖਦਾ ਨਿਹੰਗ ਖਾਂ ਤਾਈ, ਕਾਜੀ ਆਖਦਾ ਨਿਹੰਗ ਖਾਂ ਤਾਈ।
ਇਹ ਕੰਧ ਬੰਦ ਕੋਠੜੀ, ਇਹ ਕੰਧ ਬੰਦ ਕੋਠੜੀ, ਇਹਦੇ ਅੰਦਰ,
ਇਹਦੇ ਅੰਦਰ ਨਿਵਾਸ ਹੈ ਕਿਸ ਦਾ? ਇਹਦੇ ਅੰਦਰ ਨਿਵਾਸ ਹੈ ਕਿਸ ਦਾ?
ਕੁੰਡੀ ਹੈ ਲਗਾਈ ਅੰਦਰੋਂ, ਕੁੰਡੀ ਹੈ ਲਗਾਈ ਅੰਦਰੋਂ, ਵੀਰ ਹਿੰਦ ਦਾ।
ਵੀਰ ਹਿੰਦ ਤਾਣੀ ਇਹਦੇ ਵਿੱਚ ਛੁਪਿਆ, ਵੀਰ ਹਿੰਦ ਤਾਣੀ ਇਹਦੇ ਵਿੱਚ ਛੁਪਿਆ। ਹੋ ਹੋ ਹੋ, ਵੀਰ ਹਿੰਦ ਤਾਣੀ ਇਹਦੇ ਵਿੱਚ ਛੁਪਿਆ, ਵੀਰ ਹਿੰਦ ਤਾਣੀ ਇਹਦੇ ਵਿੱਚ ਛੁਪਿਆ।
ਫੌਜੀ ਜੋ ਹਕੂਮਤ ਦਾ, ਫੌਜੀ ਜੋ ਹਕੂਮਤ ਦਾ, ਅੱਗੋਂ ਆਖਿਆ,
ਅੱਗੋਂ ਆਖਿਆ ਨਿਹੰਗ ਖਾਂ ਬੋਲ ਕੇ, ਅੱਗੋਂ ਆਖਿਆ ਨਿਹੰਗ ਖਾਂ ਬੋਲ ਕੇ।
ਇੱਥੇ ਡੁੱਬੀ ਭਾਗੀ ਛੁਪਿਆ, ਇੱਥੇ ਡੁੱਬੀ ਭਾਗੀ ਛੁਪਿਆ, ਮੇਰੀ ਧੀ ਤੇ।
ਮੇਰਾ ਧੀ ਤੇ ਜਵਾਈ ਵਿੱਚ ਕੋਠੜੀ, ਮੇਰਾ ਧੀ ਤੇ ਜਵਾਈ ਵਿੱਚ ਕੋਠੜੀ। ਓ ਹੋ ਹੋ, ਤੇਰਾ।
ਇੱਕ ਚਮਚੇ ਦਿਓ, ਚਮਚੇ।
ਉਹ ਮਾਂ ਬਾਬਾ ਜੀ ਖੀਰ ਮੇਰੀ ਵੀ ਬਣਾ।
ਦੋ ਮਿੰਟ ਰਹਿ ਗਏ, ਪੰਜ ਮਿੰਟ। ਪਹਿਲਾਂ ਪੰਜ ਮਿੰਟ। ਦੋ ਦੋ।